ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ, ਠੀਕ ਠਾਕ ਮੇਰੇ ਵੀਰ ਭਰਾ ਸਾਰੇ? ਲਓ ਜੀ, ਵੀਡੀਓ ਇੱਕ ਆਈ ਆ ਤਾਂ ਸਾਰੀ ਵੇਖਣੀ ਆ। ਮੇਰੇ ਤੋਂ ਬਾਅਦ ਉਹ ਮੈਂ ਕਲਿੱਪ ਨਾਲ ਐਡ ਕਰੂੰਗਾ, ਤਾਂ ਵੀਡੀਓ ਦੇਖਿਓ। ਤਰਨਤਾਰਨ ਸਾਈਡ ਤੋਂ ਅੱਗੇ ਵੀ ਵੀਡੀਓ ਆਈ ਸੀ, ਇੱਕ ਰਿਪੀਟਰ ਗੱਬਣ ਹੋਈ ਸੀ ਫੋਨ ਦੇ ਉੱਪਰ, ਤੇ ਉਹ ਵੀਰ ਦੀਆਂ ਦੋ ਗਾਵਾਂ ਸੀ। ਇੱਕ ਤਾਂ ਵੀਡੀਓ ਉਹਨਾਂ ਬਣਾ ਕੇ ਭੇਜੀ ਸੀ ਪਹਿਲਾਂ, ਤੇ ਇੱਕ ਵੀਡੀਓ ਅੱਜ ਸੁਬਾਹ ਦੀ ਗਾਂ ਚੈੱਕ ਕਰਾਈ ਉਹਨਾਂ ਨੇ, ਤੇ ਇੱਕ ਚੈੱਕ ਕਰਾ ਕੇ ਉਹਨਾਂ ਨੇ ਫੇਰ ਆਪਣਾ ਫਰਜ਼ ਸਮਝ ਕੇ ਵੀਡੀਓ ਭੇਜੀ ਆ। ਇਹ ਬੰਦੇ ਹੁੰਦੇ ਆ ਭਰਾਵੋ ਨਾਲ ਖੜਨ ਵਾਲੇ, ਜਿਨ੍ਹਾਂ ਦੇ ਨਾਲ ਆਪਾਂ ਖੜੇ ਆ ਤੇ ਉਹ ਸਾਡੇ ਨਾਲ ਖੜ ਗਏ ਆ ਬਿਨਾਂ ਕਹਿਣ ਤੋਂ। ਆਪਣੇ ਆਪ ਗਾਈਂ ਚੈੱਕ ਕਰਾਈ, ਨਾਲ ਹੀ ਵੀਡੀਓ ਭੇਜਤੀ ਉਹਨੇ ਅਗਲੇ ਨੇ। ਧੰਨਵਾਦ ਕਰਦੇ ਆ ਭਰਾ ਦਾ, ਉਹ ਸਾਡਾ ਧੰਨਵਾਦ ਕਰਦਾ, ਆਪਾਂ ਉਹਦਾ ਧੰਨਵਾਦ ਕਰਦੇ ਆ। ਤੇ ਇਹ ਕਰਕੇ ਗੱਲ ਇਹ ਕਰਨਾ ਕਿ ਸਾਰੀ ਵੀਡੀਓ ਦੇਖਿਓ ਤੇ ਵੀਰ ਦੀ ਗੱਲਬਾਤ ਸੁਣਿਓ, ਠੀਕ ਹੈ ਨਾ? ਜਿਹੜੇ ਡਾਕਟਰ ਜਵਾਬ ਦੇ ਜਾਂਦੇ ਨੇ, ਹੱਥ ਖੜੇ ਕਰ ਜਾਂਦੇ ਨੇ, ਰੱਬ ਵੱਲੋਂ ਹੀ ਇਹ ਚੀਜ਼ ਆ ਕਿ ਫੋਨ ਦੇ ਉੱਪਰ ਹੀ ਮਾੜੇ ਮੋਟਿਆਂ ਨਾਲ ਉਹਦੀਆਂ ਗਾਵਾਂ ਦੋਵੇਂ ਅੱਜ ਗੱਬਣ ਹੋ ਗਈਆਂ ਨੇ। ਤਾਂ ਕਰਕੇ ਉਹਨੇ ਆਪਣਾ ਫਰਜ਼ ਸਮਝ ਕੇ ਵੀਡੀਓ ਭੇਜੀ ਆ ਬਾਈ। ਤਾਂ ਵੀਡੀਓ ਲਾਈਕ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟਾਂ 'ਚ ਦੱਸ ਦਿਓ ਭਰਾ ਬਾਰੇ। ਪਲਵਿੰਦਰ ਸਿੰਘ ਆਪਣਾ ਵੀਰ ਆ, ਤਰਨਤਾਰਨ ਸਾਈਡ ਤੋਂ ਆ, ਨਾ ਤੇ ਮੈਂ ਵੀਰ ਨੂੰ ਮਿਲਿਆ ਅਜੇ ਤੱਕ, ਨਾ ਉਹਦੀਆਂ ਗਾਵਾਂ ਦੇਖੀਆਂ ਨੇ। ਆਪਣੇ ਗੁਰਦਾਸਪੁਰ ਜ਼ਿਲ੍ਹੇ 'ਚ ਬੈਠਿਆਂ ਹੀ ਕਨੈਕਟ ਤੇ ਬਣਿਆ ਰਿਹਾ ਤੇ ਉਹਦੀਆਂ ਦੋਵੇਂ ਗਾਵਾਂ ਗੱਭਣ ਨੇ। ਬਾਕੀ ਗੱਲਬਾਤ ਸੁਣ ਲਿਓ ਸਾਰੀ, ਤੁਹਾਨੂੰ ਪਤਾ ਲੱਗ ਜੂ। ਸਪੋਰਟ ਕਰਿਆ ਕਰੋ ਮੇਰੇ ਵੀਰ। ਕਈ ਵੀਰ ਤੇ ਕੰਮ ਕਢਾ ਕੇ ਆਪਣੇ ਭੱਜ ਗਏ ਨੇ। ਇਹ ਬੰਦੇ ਵੱਲ ਵੀ ਵੇਖ ਲਓ ਜਿਹਨੇ ਵੀਡੀਓ ਭੇਜੀ ਆ, ਸਹੀ ਹੈ ਨਾ? ਥੋੜਾ ਬਹੁਤਾ ਜੇ ਕੋਈ ਤੁਹਾਡੇ ਨਾਲ ਖੜਦਾ ਨਾ, ਤਾਂ ਆਪਣਾ ਫਰਜ਼ ਸਮਝ ਕੇ ਵੀਡੀਓ ਭੇਜਿਆ ਕਰੋ, ਜੇ ਤੁਹਾਡਾ ਕੰਮ ਕੀਤਾ ਕਿਸੇ ਨੇ। ਨਹੀਂ ਤਾਂ ਉਹ ਰੱਬ ਤੇ ਆਪਣਾ ਦੇਖਦਾ ਹੀ ਹੈ ਜਿਹੜਾ ਇਹ ਚੀਜ਼ਾਂ ਕਰਦਾ ਵਾ। ਠੀਕ ਹੈ ਜੀ। ਤੇ ਤੁਹਾਨੂੰ ਮੈਂ ਅੱਗੇ ਵੀ ਦੱਸਿਆ ਕਿ 100 ਚੋਂ 80 ਦਿੱਤੀਆਂ ਹੋਈਆਂ ਸਾਨੂੰ ਉਹਨੇ, 100 ਨਹੀਂ ਦਿੱਤੀ। ਤੇ 20 ਵਿੱਚੋਂ ਇਹੋ ਜਿਹੀਆਂ ਜਿਹੜੀਆਂ ਜਿਨ੍ਹਾਂ ਦਾ ਆਪਾਂ ਵੀ ਕੁਝ ਨਹੀਂ ਕਰ ਸਕਦੇ, ਉਹਦਾ ਕੋਈ ਕੁਝ ਨਹੀਂ ਕਰ ਸਕਦਾ। ਜਿਹੜੀਆਂ ਆਪਣੇ ਹੱਥੋਂ 20 ਛੱਡੀਆਂ ਗਈਆਂ ਨਾ, ਇੱਕ ਗੱਲ ਨੋਟ ਕਰ ਲਿਓ, ਜਿਹੜਾ ਮਰਜ਼ੀ ਲੱਗਾ ਰਹੇ ਉਹਦੇ ਤੇ, ਜਿਹੜੀ ਆਪਣੇ ਹੱਥੋਂ ਨਿਕਲ ਗਈ, ਜਿਹੜਾ ਮਰਜ਼ੀ ਲੱਗਾ ਰਹੇ, ਉਹ ਤਾਂ ਉਹਦਾ ਫਿਰ ਸਮਾਂ ਟਾਈਮ ਖਰਾਬ ਹੋਣ ਦੀ ਗੱਲ ਆ। ਆਪਾਂ ਉਹਨੂੰ ਇੰਨੀ ਗੱਲ ਕਰ ਦਿੰਦੇ ਹੁੰਦੇ ਆ ਕਿ ਜਿਹੜੀ ਆਪਣੇ ਹੱਥੋਂ ਨਿਕਲ ਗਈ, 20 20ਆਂ ਦੇ ਵਿੱਚ ਆ ਗਈ ਆ, ਜਿਹਦੇ ਤੇ ਉਹਦਾ ਨਹੀਂ ਹੁਕਮ, ਉਹ ਬੇਕਾਰ ਆ ਸਾਡੇ ਲਈ। ਜਿਹੜਾ ਮਰਜ਼ੀ ਲੱਗਾ ਰਹੇ, ਉਹ ਨਹੀਂ ਗੱਬਣ ਹੁੰਦੀ। ਉਹਨੇ ਛੱਡੀਆਂ ਨੇ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਨੇ। 80 ਦੇ ਦਿੱਤੀਆਂ ਨਾ ਸਾਨੂੰ, ਉਹਦੀਆਂ ਵੀਰ ਦੀਆਂ ਦੋ ਗਾਈਆਂ, ਦੋਵਾਂ ਦੀ 80ਆਂ ਚ ਆ ਗਈ ਨਾ ਗਿਣਤੀ। ਇਹ ਕਰਕੇ ਮਾੜਾ ਚੰਗਾ ਨਾ ਕਿਸੇ ਨੂੰ ਬੋਲਿਆ ਕਰੋ, ਰੱਬ ਨਹੀਂ ਹੁੰਦਾ ਕੋਈ ਵੀ। ਉਹਨੇ 100 ਦੇ ਕੇ ਮੈਨੂੰ ਰੱਬ ਥੋੜਾ ਬਣਾ ਦੇਣਾ ਵਾ। 80 ਦਿੱਤੀਆਂ ਨੇ, 20 ਛੱਡੀਆਂ ਨੇ, 80 ਵੀ ਬੜੀਆਂ ਨੇ ਢਿੱਲੋਂ ਸਾਹਿਬ ਲਈ। ਆਪਾਂ ਸ਼ੁਕਰ ਗੁਜ਼ਾਰ ਆ ਉਹਦੇ, ਸੱਚੇ ਪਾਤਸ਼ਾਹ ਦੇ।
ਧੰਨ ਧੰਨ ਗੁਰੂ ਰਾਮਦਾਸ ਜੀ ਦੀ ਕਿਰਪਾ ਵਾ, ਆਸ਼ੀਰਵਾਦ ਆ। ਤੇ ਭਰਾ ਦੀ ਗੱਲਬਾਤ ਸੁਣਿਓ, ਚੰਗਾ ਲੱਗਾ ਤੇ ਲਾਈਕ ਤੇ ਸ਼ੇਅਰ ਵੀਡੀਓ ਕਰ ਦਿਓ। ਫਰਜ਼ ਸਮਝਿਆ ਕਰੋ, ਸਪੋਰਟ ਕਰਨੀ ਸਿੱਖੋ ਅਗਲੇ ਬੰਦੇ ਦੀ, ਜੇ ਕੋਈ ਖੜਦਾ ਤੇ। ਆ ਨਹੀਂ ਤਾਂ ਵੀਰ ਦੀ ਵੀਡੀਓ ਵੇਖ ਲਿਓ, ਤੁਹਾਨੂੰ ਥੋੜ੍ਹੀ ਬਹੁਤੀ ਅਕਲ ਆਊਗੀ ਵੀਡੀਓ ਵੇਖ ਕੇ, ਠੀਕ ਹੈ ਨਾ? ਜੇ ਕਿਸੇ ਨੇ ਕੰਮ ਕੀਤਾ ਨਾ, ਉਹਦੇ ਨਾਲ ਖੜੀਦਾ ਹੁੰਦਾ ਵਾ। ਕੰਮ ਕਢਾ ਕੇ ਤੇ ਤੁਸੀਂ ਭੱਜ ਜਾਂਦੇ ਹੋ। ਬੜੀ ਜ਼ਿੰਦਗੀ ਪਈ ਅਜੇ, ਕੰਮ ਦੀ ਨਹੀਂ ਗੱਲ ਹੁੰਦੀ। ਕੰਮ ਜੇ ਆਪਾਂ ਫੀਲਡ 'ਚ ਚੰਗਾ ਕਰਨ ਡੇ ਆ, ਚੰਗਾ ਵਿਚਰਨ ਡੇ ਆ ਲੋਕਾਂ ਦੇ ਨਾਲ, ਡਾਕਟਰੀ ਦੇ ਨਾਲ ਨਾਲ ਦਿਲ ਵੀ ਜਿੱਤਿਆ ਤੁਹਾਡੇ ਵੀਰ ਨੇ, ਸਹੀ ਹੈ ਨਾ? ਕੰਮ ਤੋਂ ਨਹੀਂ ਭੁੱਖਾ ਰਹਿੰਦਾ ਤੁਹਾਡਾ ਵੀਰ। ਕੰਮ ਬਹੁਤ ਨੈਟਵਰਕ ਦਿੱਤਾ ਹੋਇਆ ਉਹਨੇ ਕਿ ਜਿਹੜਾ ਸਾਂਭਿਆ ਨਹੀਂ ਜਾਂਦਾ ਆਪਣੇ ਕੋਲ। ਇਹ ਕਰਕੇ ਨਾਲ ਖੜਨਾ ਸਿੱਖੋ। ਖੜੋਗੇ ਤੇ ਕੱਲ੍ਹ ਨੂੰ, ਹੁਣ ਕੋਈ ਚੰਗੇ ਬੰਦੇ ਦਾ ਵੀ ਮੈਨੂੰ ਫੋਨ ਆਉਂਦਾ, ਮੇਰਾ ਜੀ ਨਹੀਂ ਕਰਦਾ ਅੱਜ ਦੀ ਡੇਟ 'ਚ ਖੜਨ ਨੂੰ। ਯਾਰ ਭੱਜ ਗਏ ਨੇ, 60-70% ਤੇ ਭੱਜੀ ਜਾਣ ਡੇ ਲੋਕ। ਫਿਰ ਉਹਨਾਂ ਨੂੰ ਪੁੱਛੀਦਾ ਵਾ ਤੇ ਕਿੱਦਾਂ ਵੇਚਤੀ ਆ ਜੀ, ਉਹ ਵਾ ਇਦਾਂ ਵਾ। ਨਹੀਂ ਸਪੋਰਟ ਕਰਨੀ, ਨਾ ਕਰੋ, ਕੋਈ ਚੱਕਰ ਨਹੀਂ, ਪਰ ਕਿਸੇ ਨੂੰ ਦੱਸ ਜੋ ਯਾਰ, ਹਨਾ, ਰਿਜ਼ਲਟ ਦੱਸ ਜੋ। ਇਹ ਕਰਕੇ ਭੱਜ ਜਾਂਦੇ ਨੇ ਥੋੜ੍ਹੀ। ਯਾਰ ਇਦਾਂ ਨਾ ਕਰਿਆ ਕਰੋ। ਤਾਂ ਫੋਨ ਫਿਰ ਕਹਿੰਦੇ ਕਿ ਚੱਕਦੇ ਨਹੀਂ ਫੋਨ। ਯਾਰ ਸਹੀ ਆ, ਇਹ ਦੁਨੀਆਦਾਰੀ ਜਿਹੜੀ ਹੈ ਨਾ, ਇਹ ਨਹੀਂ ਯਾਰ ਕੁਝ ਕਰਨ ਦਿੰਦੀ। ਇਹ ਬੁਰਿਆਂ ਬਣਾ ਦਿੰਦੀ, ਚੰਗੇ ਇਨਸਾਨ ਨੂੰ ਵੀ ਬੁਰਿਆਂ ਬਣਾ ਦਿੰਦੀ ਆ। ਆਪਾਂ ਤਾਂ ਤੁਹਾਡੇ ਲਈ ਚੰਗਾ ਸੋਚਦੇ ਆ, ਹਮੇਸ਼ਾ ਖੜੇ ਆ। ਜੇ ਆਪਾਂ ਖੜਦੇ, ਤੁਸੀਂ ਵੀ ਖੜੋ ਨਾ ਯਾਰ, ਤੁਹਾਡਾ ਫਰਜ਼ ਵੀ ਬਣਦਾ ਨਾਲ ਖੜਨ ਦਾ। ਤੇ ਜਰੂਰ ਵੀਡੀਓ ਦੇਖਿਓ, ਮੈਂ ਅਗਲੇ ਬੰਨੇ ਲਾ ਰਿਹਾ, ਭਰਾ ਦੀ ਗੱਲ ਸੁਣੋ। ਤੇ ਸਾਡਾ ਕੋਈ ਨਹੀਂ ਆ, ਨਾ ਮੈਂ ਵੀਰ ਨੂੰ ਮਿਲਿਆ ਅਜੇ ਤੱਕ, ਨਾ ਮੈਂ ਗਾਈਆਂ ਨੂੰ ਮਿਲਿਆ। ਇੱਥੇ ਬਹਿ ਕੇ ਤੁਹਾਡੇ ਭਰਾ ਨੇ ਗੱਬਣ ਕਰਤੀਆਂ ਨੇ। ਕੋਈ ਜੜੀ ਬੂਟੀ, ਕੋਈ ਇੰਜੈਕਸ਼ਨ ਨਹੀਂ ਲੱਗਾ। ਦਵਾਈ ਛੱਡੀ ਹੋਣੀ ਇੱਕ ਅੱਧਾ ਦਿਨ ਤੇ ਆਪਣਾ ਟਾਈਮ ਟੇਬਲ, ਕਹਿਣ ਦਾ ਮਤਲਬ ਕਿ ਦਿਮਾਗ ਆਪਣਾ, ਡਾਕਟਰ ਉਹਨਾਂ ਦਾ, ਹੱਥ ਉਹਨਾਂ ਦਾ, ਪਰ ਦਿਮਾਗ ਆਪਣਾ, ਤਰੀਕੇ ਆਪਣੇ, ਫਿਰ ਜਾ ਕੇ ਰਿਜ਼ਲਟ ਮਿਲੇ ਨੇ, ਇਦਾਂ ਨਹੀਂ, ਠੀਕ ਹੈ ਨਾ? ਇਹ ਕਰਕੇ ਦਿਮਾਗ ਦਾ ਐਕਸਪੀਰੀਅੰਸ ਆਪਣਾ ਵਾ। ਆ ਕਈ ਸਪੀਡ ਤੇ ਸ਼ੰਕਾ ਕਰਦੇ ਨੇ, ਤੇ ਸਪੀਡ ਵੀ ਉਹਦੀ ਬਖਸ਼ੀ ਹੋਈ ਸਪੀਡ ਆ, ਠੀਕ ਹੈ ਨਾ? ਇਹ ਕੁਦਰਤੀ ਸਪੀਡ ਆ। ਤੇ ਸਪੀਡ ਦੇ ਰਿਜ਼ਲਟ ਵੀ ਵੇਖ ਲਿਆ ਕਰੋ ਨਾ, ਇੰਨੀਆਂ ਇੰਨੀਆਂ ਅੜੀਆਂ ਗੱਬਣ ਹੋਈ ਜਾਂਦੀਆਂ, ਸਪੀਡ ਤੇ ਗੱਬਣ ਹੁੰਦੀਆਂ ਨੇ। ਇਹ ਕਰਕੇ ਥੋੜ੍ਹਾ ਸੋਚ ਸਮਝ ਕੇ ਕਿਸੇ ਨੂੰ ਗੱਲ ਕਰਿਆ ਕਰੋ। ਤੇ ਬਾਕੀ ਜਿਹੜੇ ਪਿਆਰ ਕਰਦੇ ਆ, ਪਤਾ ਸਾਡੇ ਦਿਲ 'ਚ ਨੇ, ਧੰਨਵਾਦ ਹੈ ਉਹਨਾਂ ਦਾ। ਤੇ ਥੋੜ੍ਹਾ ਸਮਝਦਾਰ ਬਣੋ ਯਾਰ, ਠੀਕ ਹੈ ਨਾ? ਬਾਕੀ ਰੱਬ ਸਾਡਾ ਸਾਡੇ ਨਾਲ ਆ, ਸਾਨੂੰ ਪਰਵਾਹ ਨਹੀਂ, ਕਿਸੇ ਦੀ ਫਿਕਰ ਨਹੀਂ। ਆਪਾਂ ਤਾਂ ਧੱਕੀਆਂ ਲਵਾਉਂਦੇ ਰਹਿਣਾ ਇਦਾਂ, ਸਾਡੀਆਂ ਤੇ ਵੀਡੀਓ ਆਉਂਦੀਆਂ ਰਹਿਣੀਆਂ ਨੇ, ਠੀਕ ਹੈ ਜੀ। ਤੇ ਬਾਕੀ ਪਿਆਰ ਕਰਨ ਵਾਲੇ ਜਿਹੜੇ ਆ, ਲਾਈਕ ਲੂਕ ਕਮੈਂਟ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਇੰਨੀ ਕੁ ਸਪੋਰਟ ਕਰਿਆ ਕਰੋ ਮੇਰੇ ਵੀਰ। ਚੰਗਾ ਜੀ, ਧੰਨਵਾਦ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਭੈਣ ਭਰਾਵਾਂ ਨੂੰ। ਮੈਂ ਪਲਵਿੰਦਰ ਸਿੰਘ, ਜ਼ਿਲ੍ਹਾ ਤਰਨਤਾਰਨ, ਪਿੰਡ ਚੋਹਲਾ ਸਾਹਿਬ ਤੋਂ ਗੱਲ ਕਰਦਾ ਪਿਆ। ਆਹ ਜੋ ਸਾਹਮਣੇ ਗਾਂ ਦੇਖ ਰਹੇ ਜੇ ਤੁਸੀਂ, ਇਹ ਰਿਪੀਟਰ ਸੀ ਤੇ ਨਾਲ ਹੀ ਇਹ ਅਵਾਰਾ ਗਾਂ ਫਿਰਦੀ ਸੀ। ਜਿੱਦਾਂ ਕਿ ਅੱਗੇ ਸਾਡੀ ਇੱਕ ਪਿੱਛੇ ਜਿਹੇ ਵੀਡੀਓ ਅਸੀਂ ਪਾਈ 2 ਕੁ ਮਹੀਨੇ ਪਹਿਲਾਂ, ਉਹ ਵੀ ਡਾਕਟਰ ਢਿੱਲੋਂ ਸਾਹਿਬ ਦੀ ਮਿਹਰ ਸਦਕਾ ਆਹ ਗਾਂ ਖੜੀ ਜਿਹੜੀ, ਸੇਮ ਹੀ ਕੰਡੀਸ਼ਨ ਇਹਦੀ ਸੀ ਵੀ ਇਹ ਵੀ ਇਦਾਂ ਹੀ ਘੁੰਮਦੀ ਘੁਮਾਉਂਦੀ ਆਪਣੇ ਇੱਥੇ ਆ ਗਈ ਘਰ। ਤੇ ਆਪਾਂ ਡਾਕਟਰ ਢਿੱਲੋਂ ਸਾਹਿਬ ਨਾਲ ਗੱਲ ਕੀਤੀ ਵੀ ਡਾਕਟਰ ਸਾਹਿਬ, ਇੱਕ ਗਾਂ ਹੋਰ ਆਈ ਆ ਤੇ ਇਹਦੀ ਇੱਕ ਤੇ ਮੁਸ਼ਕਲ ਇਹ ਆ ਵੀ ਇਹਦੇ ਥਣ ਤਿੰਨ ਹੀ ਚੱਲਦੇ ਆ ਤੇ ਬਾਕੀ ਰਿਪੀਟਰ ਤੇ ਹੈਗੀ ਆ, ਕਿਉਂਕਿ ਫਾਰਮ ਦੀ ਗਾਂ ਵਾ ਵੀ ਗਾਂ ਬਹੁਤ ਵੱਡੀ ਆ। ਇੱਕ ਤੇ ਗਾਂ ਹੁੰਦੀ ਆ, ਚਲੋ ਆ ਆ ਜਾਂਦੀਆਂ ਵਾ ਦੋਗਲੇ ਪੰਜ ਗਾਵਾਂ, ਠੀਕ ਆ ਜੀ। ਤੇ ਆਹ ਤੁਹਾਨੂੰ ਪਤਾ ਮੇਰੇ ਭੈਣ ਭਰਾਵਾਂ ਸਾਰਿਆਂ ਨੂੰ, ਗਾਵਾਂ ਰੱਖਣ ਵਾਲਿਆਂ ਨੂੰ ਪਤਾ ਵੀ ਆਹ ਗਾਂ ਦੀ ਸ਼ਕਲ ਵੇਖੋ, ਟੈਗ ਟੂਗ ਲੱਗਾ ਕੰਨ 'ਚ, ਪੂਰੀ ਗਾਂ ਬਰੀਡ ਦੇ ਵਿੱਚ ਹੀ। ਤੇ ਇਹ ਗਾਂ ਰਿਪੀਟਰ ਸੀ ਤੇ ਕਿਸੇ ਨੇ ਮੇਰੇ ਭੈਣ ਭਰਾ ਨੇ ਛੱਡਤੀ, ਚਲੋ ਉਹਨਾਂ ਆਪਣਾ ਜ਼ੋਰ ਲਾਇਆ, ਨਹੀਂ ਖਲੋਤੀ। ਆਪਾਂ ਡਾਕਟਰ ਢਿੱਲੋਂ ਸਾਹਿਬ ਨਾਲ ਫੋਨ ਤੇ ਗੱਲ ਕੀਤੀ ਵੀ ਡਾਕਟਰ ਢਿੱਲੋਂ ਸਾਹਿਬ ਇਦਾਂ ਗਾਂ ਵਾ ਤੇ ਪਰ ਵੀ ਗਾਂ ਵੱਡੀ ਆ ਪੂਰੀ ਤੇ ਆਪਾਂ ਨੂੰ ਤਿੰਨਾਂ ਥਣਾਂ ਦੀ ਕੋਈ ਗੱਲ ਨਹੀਂ ਆ, ਆਪਾਂ ਇਹਨੂੰ ਗੱਭਣ ਕਰਨਾ। ਡਾਕਟਰ ਢਿੱਲੋਂ ਸਾਹਿਬ ਕਹਿੰਦੇ ਵੀ ਬੇਚਿੰਤ ਹੋ ਕੇ ਤੁਸੀਂ ਗਾਂ ਨੂੰ ਰੱਖੋ ਤੇ ਜਦੋਂ ਹੀਟ ਚ ਆਊਗੀ ਦਵਾਈ ਤੁਹਾਨੂੰ ਦੱਸ ਦਾਂਗੇ। ਤੇ ਉਹਨਾਂ ਡਾਕਟਰ ਢਿੱਲੋਂ ਸਾਹਿਬ ਨੇ ਦਵਾਈ ਦੱਸੀ, ਫਿਰ ਉਹ ਆਪਾਂ ਕਰਵਾਈ 2 ਦਿਨ, ਕਿਉਂਕਿ ਇਹ ਵੱਡੀ ਗਾਂ, ਇਹਨੂੰ 2 ਦਿਨ ਦਵਾਈ ਕਰਵਾਈ ਪੂਰੀ ਡਾਕਟਰ ਢਿੱਲੋਂ ਸਾਹਿਬ ਦੇ ਦੱਸਣ ਮੁਤਾਬਕ ਜਿਹੜੀ ਉਹਨਾਂ ਦਵਾਈ ਦੱਸੀ ਸੀ। ਤੇ ਚਲੋ ਗਾਂ ਮੁੜ ਕੇ ਫੇਰ ਹੀਟ ਚ ਆਈ ਤੇ 2 ਟੀਕੇ ਕਰਵਾਏ ਤੇ ਗਾਂ ਅੱਜ ਚੈੱਕ ਕਰਵਾਈ ਆ ਤੇ 2 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਤੇ ਉਹ ਡਾਕਟਰ ਸਾਹਿਬ ਵੀ ਆਪਣੇ ਜਿਹੜੇ ਪਿੰਡ ਇੱਥੇ ਆਪਣੇ ਲੋਕਲ ਆਉਂਦੇ, ਉਹ ਵੀ ਹੈਰਾਨ ਆ ਵੀ ਗਾਂ ਇਹ ਬੜੀ ਛੇਤੀ ਗੱਭਣ ਹੋਈ ਆ, ਵੀ ਕਿਹੜੀ ਦਵਾਈ ਕਰਵਾਈ ਜਾਂ ਕੀ ਕੀਤਾ ਤੁਸੀਂ। ਤੇ ਚਲੋ ਆਪਾਂ ਉਹਨਾਂ ਨੂੰ ਦੱਸਿਆ ਵੀ ਇਦਾਂ ਡਾਕਟਰ ਢਿੱਲੋਂ ਸਾਹਿਬ ਆ, ਦਵਾਈ ਉਹਨਾਂ ਦੱਸਿਆ ਟ੍ਰੀਟਮੈਂਟ ਉਹ ਕਰਵਾਉਣ ਦੇ ਨਾਲ ਇਹ ਗਾਂ ਗੱਭਣ ਰਹਿ ਗਈ ਆ। ਤੇ ਵੇਖੋ ਜੀ ਹੁਣ ਅਸੀਂ ਤੇ ਡਾਕਟਰ ਢਿੱਲੋਂ ਸਾਹਿਬ ਦੇ ਹੱਕ 'ਚ ਤਾਂ ਹੀ ਵੀਡੀਓ ਪਾ ਰਹੇ ਆ ਵੀ ਏਡੀ ਗਾਂ ਲੈਣੀ ਨਾਰਮਲੀ, ਚਲੋ ਹੁਣ ਸਾਂਭਣ ਦੇ ਆ, 2 ਮਹੀਨੇ ਹੋ ਗਏ ਆ, ਹੋਰ ਮਗਰ 7 ਮਹੀਨੇ ਆ ਤੇ ਸਿਆਲ 'ਚ ਇਹਨੇ ਜਾ ਕੇ ਸੂਣਾ। ਤੇ ਜੇ ਤਿੰਨਾਂ ਥਣਾਂ 'ਚੋਂ ਵੀ ਮੇਰੇ ਹਿਸਾਬ ਦੇ ਨਾਲ 18-20 ਕਿਲੋ ਦੁੱਧ ਇਹ ਗਾਂ ਦੇਣ ਵਾਲੀ ਆ। ਤੇ ਬਾਕੀ ਏਡੀ ਗਾਂ ਨੇ ਗੱਭਣ ਰਹਿ ਜਾਣਾ ਨਿੱਕੀ ਜਿਹੀ ਗੱਲ ਨਹੀਂ ਆ, ਉਹ ਵੀ ਕਿਸੇ ਨੇ ਵਾਰਾ ਛੱਡੀ ਹੋਵੇ। ਤੇ ਅਸੀਂ ਤੇ ਸਪੈਸ਼ਲ ਧੰਨਵਾਦ ਕਰਦੇ ਹਾਂ ਡਾਕਟਰ ਢਿੱਲੋਂ ਸਾਹਿਬ ਦਾ ਕਿ ਜਿਨ੍ਹਾਂ ਦੀ ਨੌਲੇਜ ਸਦਕਾ ਗਾਂ ਵੀ ਗੱਭਣ। ਤੇ ਉਹ ਚਲੋ ਜਿੱਦਾਂ ਕਹਿ ਦਿੰਦੇ ਹੁੰਦੇ ਆ ਵੀ ਅੱਗੇ ਅੱਗੇ ਬੰਦੇ ਨੂੰ ਲਾਲਚ ਪੈ ਜਾਂਦਾ। ਹੁਣ ਅਸੀਂ ਇੱਕ ਗਾਂ ਹੋਰ ਆ ਸਾਈਡ ਤੇ ਤੁਸੀਂ ਵੇਖ ਰਹੇ ਕਾਲੀ ਲਿਆਂਦੀ ਆ, ਇਹ ਵੀ ਫੁੱਲ ਹੀ ਰਿਪੀਟਰ ਤੇ ਇਹਦੀ ਵੀ ਅਸੀਂ ਟ੍ਰੀਟਮੈਂਟ ਡਾਕਟਰ ਢਿੱਲੋਂ ਸਾਹਿਬ ਦੇ ਮਿਹਰ ਸਦਕਾ ਕਰਨ ਦੇ ਆ। ਤੇ ਚਲੋ ਵਾਹਿਗੁਰੂ ਕਰੂ ਕਿਰਪਾ ਗੁਰੂ ਰਾਮਦਾਸ ਤੇ ਇਹਦੀ ਵੀਡੀਓ ਪਾਵਾਂਗੇ ਜਲਦੀ। ਪਰ ਫਿਲਹਾਲ ਆਹ ਦੋ ਗਾਵਾਂ ਗੱਭਣ ਚੈੱਕ ਪਾਸ ਜੀ, ਤੇ ਇਹਨਾਂ ਦੀ ਗਰੰਟੀ ਆ ਵੀ ਇਹ ਸੂਣ ਵਾਲੀਆਂ। ਤੇ ਇਹ ਸਾਰਾ ਸਿਹਰਾ ਜਾਂਦਾ ਡਾਕਟਰ ਢਿੱਲੋਂ ਸਾਹਿਬ ਨੂੰ ਤੇ ਉਹਨਾਂ ਦੇ ਗੁਰੂ ਰਾਮਦਾਸ ਦੀ ਕਿਰਪਾ ਵਾ। ਚਲੋ ਦਵਾਈ ਜਿਹੜੀ ਦੱਸਦੇ ਆ ਉਹ ਕੰਮ ਵੀ ਕਰਦੀ ਆ, ਕੰਮ ਕਰਦੀ ਆ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ ਵੀ ਕੋਈ ਇਹਦੇ ਝੂਠ ਤੇ ਹੈ ਨਹੀਂ। ਆਪਾਂ ਅੱਜ ਹੀ ਸਵੇਰੇ ਅਜੇ ਗੱਭਣ ਚੈੱਕ ਕਰਵਾਈਏ ਗਾਂ ਤੇ ਬਹੁਤ ਮਨ ਨੂੰ ਖੁਸ਼ੀ ਹੋਈ ਆ। ਇਦਾਂ ਹੌਸਲਾ ਵੀ ਹੋਰ ਵੱਧਦਾ ਵੀ ਸੁਣ ਤੇ ਸਾਡਾ ਜੀ ਕਰਦਾ ਵੀ ਜਿਹੜੀ ਵੀ ਕੋਈ ਤੁਰੀ ਫਿਰਦੀ ਆ ਉਹਨੂੰ ਲੈ ਆਈਏ ਤੇ ਡਾਕਟਰ ਢਿੱਲੋਂ ਸਾਹਿਬ ਦੀ ਸਲਾਹ ਦੇ ਸਦਕਾ ਜਿੱਦਾਂ ਵੀ ਉਹਨਾਂ ਦਾ ਟ੍ਰੀਟਮੈਂਟ ਦੱਸਦੇ ਆ ਉਹ ਕਰੀਏ ਤੇ ਗਾਂ ਗੱਭਣ ਰਹਿ ਜਾਂਦੀ ਆ। ਮੇਰੇ ਹਿਸਾਬ ਦੇ ਨਾਲ ਕੋਈ ਵੱਡੀ ਗੱਲ ਨਹੀਂ ਹੋਣਾ ਹੈਗੀ ਵੀ ਗਾਂ ਗੱਭਣ ਆ ਕਰਵਾਉਣ ਦੇ ਵਿੱਚ ਵੀ ਕੋਈ ਵੱਡਾ ਮਸਲਾ ਨਹੀਂ ਰਹਿ ਗਿਆ। ਵੱਡਾ ਮਸਲਾ ਤਾਂ ਨਹੀਂ ਰਹਿ ਜਾਂਦਾ ਵੀ ਇਦਾਂ ਦੇ ਡਾਕਟਰ ਦਾ ਹੀ ਸਲਾਹ ਲੈਣੀ ਤੇ ਉਹਨਾਂ ਵਧੀਆ ਟ੍ਰੀਟਮੈਂਟ ਦੱਸਣਾ ਤੇ ਕੋਈ ਵੱਡੀ ਗੱਲ ਨਹੀਂ ਰਹਿ ਜਾਂਦੀ। ਖਰਚਾ ਵੀ ਹਿਸਾਬ ਨਾਲ ਤੇ ਟ੍ਰੀਟਮੈਂਟ ਵੀ 100% ਰਿਜ਼ਲਟ ਆ। ਤੇ ਕਰਕੇ ਮੈਂ ਡਾਕਟਰ ਢਿੱਲੋਂ ਸਾਹਿਬ ਦਾ ਫੇਰ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਬਾਕੀ ਇਹ ਬੇਜ਼ਬਾਨਾਂ ਦੀ ਜ਼ਿੰਦਗੀ ਬਚਾਉਣ ਲਈ ਤੁਹਾਡਾ ਬਹੁਤ ਜ਼ਿਆਦਾ ਸਹਿਯੋਗ ਆ। ਤੇ ਵਾਹਿਗੁਰੂ ਤੁਹਾਨੂੰ ਲੰਮੀਆਂ ਉਮਰਾਂ, ਚੜ੍ਹਦੀਆਂ ਕਲਾਂ ਤੇ ਕੰਮ ਕਾਰ ਦੀਆਂ ਦਾਤਾਂ ਬਖਸ਼ੇ। ਤੇ ਹੋ ਸਕਿਆ ਤੇ ਜਦੋਂ ਅਸੀਂ ਕਿਤੇ ਤੁਹਾਡੇ ਏਰੀਏ 'ਚ ਆਏ ਤੇ ਤੁਹਾਡੇ ਨਾਲ ਜ਼ਰੂਰ ਡਾਕਟਰ ਢਿੱਲੋਂ ਸਾਹਿਬ ਜੀ ਮਿਲ ਕੇ ਜਾਵਾਂਗੇ। ਤੇ ਬਹੁਤ ਬਹੁਤ ਧੰਨਵਾਦ। ਤੇ ਵੀਰੇ ਵੀਰ ਜਿਹੜੇ ਡਾਕਟਰ ਢਿੱਲੋਂ ਸਾਹਿਬ ਦਾ ਕੋਈ ਇਸ਼ੂ ਵਗੈਰਾ ਬਣਾਉਂਦੇ ਆ ਵੀ ਨਹੀਂ ਇਹ ਇਦਾਂ ਵਾ ਉਦਾਂ ਵਾ, ਤੇ ਮੈਂ ਅੱਗੇ ਵੀ ਇਹ ਗੱਲ ਆਖੀ ਸੀ ਵੀ ਕੰਮ ਬੋਲਦੇ ਆ। ਜੇ ਤੇ ਬੰਦਾ ਬੋਲੇ ਆਪ, ਫਿਰ ਤੇ ਸਮਝੋ ਵੀ ਨਹੀਂ, ਉਹ ਬੰਦਾ ਆਪਦੀ ਤਾਰੀਫ ਆਪੇ ਕਰੀ ਜਾਂਦਾ। ਹੁਣ ਮੈਂ ਏਡੀ ਦੂਰ ਬੈਠਾ ਉਹਨਾਂ ਦੀ ਤਾਂ ਹੀ ਤਾਰੀਫ ਕਰਦਾ ਵੀ ਜੇ ਸਾਡੇ ਡੰਗਰ ਗੱਭਣ ਰਹਿੰਦੇ ਆ। ਤੇ ਇਸ ਕਰਕੇ ਮੈਂ ਡਾਕਟਰ ਢਿੱਲੋਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਤੇ ਵਾਹਿਗੁਰੂ ਉਹਨਾਂ ਨੂੰ ਲੰਮੀਆਂ ਉਮਰਾਂ ਤੇ ਤੰਦਰੁਸਤੀਆਂ ਬਖਸ਼ੇ ਤੇ ਇਦਾਂ ਹੀ ਉਹ ਡੰਗਰ ਗੱਭਣ ਕਰਦੇ ਰਹਿਣ ਤੇ ਜਿਹੜੇ ਸਾਡੇ ਵਰਗੇ ਕਿਸਾਨ ਭਰਾ ਫਾਰਮਰ ਉਹਨਾਂ ਦੀ ਬਾਂਹ ਫੜਦੇ ਰਹਿਣ। ਹੁਣ ਵੀ ਕੋਈ ਵੀ ਸਲਾਹ ਲੈਣੀ ਹੋਵੇ, ਉਹਨਾਂ ਉਸੇ ਵੇਲੇ ਤੁਰੰਤ ਹੀ ਫੋਨ ਤੇ ਟ੍ਰੀਟਮੈਂਟ ਦੱਸਣਾ ਤੇ ਟ੍ਰੀਟਮੈਂਟ ਵੀ ਟੌਪ ਦਾ। ਇਹ ਨਹੀਂ ਵੀ ਹਾਂ ਜੀ ਆਹ ਲਾ ਲਓ ਲਿਆਣ ਕੇ ਪਹਿਲਾਂ, ਫਿਰ ਉਹਨੇ ਨਾ ਅਸਰ ਕੀਤਾ, ਫਿਰ ਹੋਰ ਚੀਜ਼ ਹੀ ਉਹ ਦੱਸਦੇ ਆ ਵੀ ਜਿਹੜੀ ਨੇ ਮਤਲਬ ਕੰਮ ਹੀ ਕਰ ਦੇਣਾ ਅਗਾੜੀ, ਵੀ ਆਪਣਾ ਜਿਹੜਾ ਜੋ ਵੀ ਪ੍ਰੋਬਲਮ ਉਹਨੂੰ ਸੋਲਵ ਕਰ ਦੇਣਾ। ਤੇ ਬਹੁਤ ਬਹੁਤ ਧੰਨਵਾਦ ਡਾਕਟਰ ਢਿੱਲੋਂ ਸਾਹਿਬ ਜੀ। ਸਤਿ ਸ਼੍ਰੀ ਅਕਾਲ ਮੇਰੇ ਭੈਣ ਭਰਾਵਾਂ ਨੂੰ ਜੀ।